ਇੱਕ ਜਾਣਕਾਰੀ ਮਿੰਟੂ ਜੀ ਹੋਰ ਸਾਂਝੀ ਕਰ ਦਈਏ, ਇਹ ਵੀ ਬੜੀ ਵੱਡੀ ਖਬਰ ਹੈ। ਚੁੱਪ ਚਪੀਤੇ ਡੇਰਾ ਮੁਖੀ ਬਾਹਰ ਆਇਆ ਤੇ ਬਹੁਤ ਸਾਰੀਆਂ ਚੀਜ਼ਾਂ ਚੁੱਪ ਚਪੀਤੇ ਨਾਲ ਨਾਲ ਵਾਪਰਨੀਆਂ ਸ਼ੁਰੂ ਹੋ ਗਈਆਂ। ਆਪਾਂ ਇਹ ਦੇਖ ਰਹੇ ਸੀ ਕਿ ਇਹਦਾ ਅਸਰ ਬਾਹਰਲੀ ਰਾਜਨੀਤੀ ਤੇ ਪੈਣਾ, ਪਰ ਡੇਰੇ ਦੇ ਅੰਦਰ ਵੀ ਅਸਰ ਪੈਣਾ ਸ਼ੁਰੂ ਹੋ ਗਿਆ। ਕਹਿੰਦੇ ਕਿ ਹਨੀਪ੍ਰੀਤ ਨੂੰ ਕਾਫੀ ਸਾਰੇ ਅਹੁਦੇ, ਕਾਫੀ ਸਾਰੀ ਪਾਵਰ ਮਿਲਣ ਲੱਗੀ ਹੈ ਤੇ ਪਾਵਰ ਆਫ ਅਟਾਰਨੀ ਤੱਕ ਮਿਲਣ ਦੀਆਂ ਕਹਿੰਦੇ ਖਬਰਾਂ ਆ ਰਹੀਆਂ ਨੇ। ਪਰ ਇੰਨੀ ਪਾਵਰ ਹਨੀਪ੍ਰੀਤ ਨੂੰ ਕਿਉਂ? ਜਾਂ ਫਿਰ ਉਹੀ ਪੋਲੀਟੀਕਲੀ ਕਿਤੇ ਜਿਹੜੀਆਂ ਚੀਜ਼ਾਂ ਆਪਾਂ ਵੇਖਦੇ ਨੇ ਉਹ ਇੱਥੇ ਤਾਂ ਨਹੀਂ ਹੋ ਰਹੀਆਂ ਕਿ ਖੇਡ ਕੋਈ ਹੋਰ ਰਿਹਾ ਤੇ ਸਾਹਮਣੇ ਚਿਹਰਾ ਕੋਈ ਹੋਰ ਆ ਰਿਹਾ?
ਮੈਂ ਸੁਖਮ ਸਾਹਿਬ ਇੱਥੋਂ ਥੋੜਾ ਜਿਹਾ ਤੁਹਾਡੇ ਤੋਂ ਨਾ ਵੱਖ ਆਪਣਾ ਪ੍ਰਤੀਕਰਮ ਦਿੰਦਾ।
ਜੀ। ਹੂੰ ਹੂੰ
ਮੇਰਾ ਮੰਨਣਾ ਹੈ ਕਿ ਅਨਆਫੀਸ਼ੀਅਲੀ ਹਨੀਪ੍ਰੀਤ ਡੇਰੇ ਦੀ ਕਰਤਾ ਧਰਤਾ ਕਦੋਂ ਦੀ ਬਣ ਚੁੱਕੀ ਆ।
ਹੂੰ ਬਿਲਕੁਲ।
ਸਰ, ਇੱਕ ਨਾ ਪੰਜਾਬੀ ਚ ਕਹਾਵਤ ਹੈ ਕਿ ਕੁੱਬੇ ਦੇ ਵੱਜੀ ਲੱਤ ਤੇ ਉਹਦੇ ਰਾਸ ਆ ਗਏ।
ਰਾਸ ਆ ਜਾਂਦਾ ਜੀ।
ਹਨੀਪ੍ਰੀਤ ਮਤਲਬ ਨਾਮਜ਼ਦ ਹੋਈ, ਨਾਮਜ਼ਦ ਹੋਣ ਤੋਂ ਬਾਅਦ ਆਪਣੇ ਏਰੀਏ 'ਚ ਇਹਨੇ ਫਰਾਰੀ ਕੱਟੀ।
ਹੂੰ ਜੀ।
ਇੱਕ ਸਿਆਸਤਦਾਨ ਨੇ ਕਹਿ ਲਓ ਕਿ ਸੈਟਿੰਗ ਕਰਕੇ ਇਹਨੂੰ ਪੇਸ਼ ਕਰਾਇਆ।
ਹੂੰ
ਸਾਰੀ ਸੈਟਿੰਗ ਹੋਣ ਉਪਰੰਤ, ਸਾਰੀ ਸੈਟਿੰਗ ਤੋਂ ਭਾਵ ਕੀ ਹੈ ਕਿ ਇਨ ਫਿਊਚਰ ਕੀ ਕਰਨਾ ਤੂੰ, ਪੋਲੀਟੀਕਲੀ ਫੈਸਲੇ ਕੀ ਹੋਣਗੇ।
ਹੂੰ ਹੂੰ ਮਤਲਬ ਅਗਲਾ ਵੀ ਸਾਰਾ ਤੈਅ ਕਰਕੇ।
ਬਿਲਕੁਲ ਸਰ, ਮਾਲਵੇ ਦੇ ਲੀਡਰ ਨੇ ਸਾਰੀ ਸੈਟਿੰਗ ਕਰਾਈ ਸੀਗੀ, ਠੀਕ ਹੈ ਜੀ।
ਹੂੰ ਜੀ।
ਆਪਣੇ ਏਰੀਏ 'ਚ ਹੀ ਸਾਰੀ ਇਹ ਕਹਿ ਲਓ ਕਿ ਚੱਕਰੀ ਘੁੰਮੀ ਤੇ ਉਸ ਤੋਂ ਬਾਅਦ ਹਨੀਪ੍ਰੀਤ ਡੇਰੇ 'ਚ ਜਾਂਦੀ ਹੈ।
ਹੂੰ ਜੀ।
ਡੇਰੇ 'ਚ ਜਾਣ ਤੋਂ ਬਾਅਦ ਦੇਖੋ, ਆਪਾਂ ਕਦੇ ਡੇਰੇ 'ਚ ਨਹੀਂ ਗਏ, ਪਰ ਡੇਰੇ ਨਾਲ ਜੁੜੇ ਕੁਝ ਜਾਣਕਾਰ ਜਿਹੜੇ ਹੁੰਦੇ ਨਾ, ਤੁਹਾਨੂੰ ਜਾਣਕਾਰੀਆਂ ਦਿੰਦੇ ਰਹਿੰਦੇ।
ਹੂੰ ਦਿੰਦੇ।
ਆਪਾਂ ਸਮੇਂ ਦਰ ਸਮੇਂ ਆਈ ਵਰਲਡ ਤੇ ਉਹ ਜਾਣਕਾਰੀਆਂ ਨਸ਼ਰ ਕੀਤੀਆਂ ਕਿ ਕਿਸ ਤਰ੍ਹਾਂ ਹਨੀਪ੍ਰੀਤ ਦੀ ਰਿਹਾਇਸ਼ ਦੇ ਨੇੜੇ ਜਦੋਂ ਸਫਾਈ ਹੋਣ ਲੱਗੀ ਤਾਂ ਅਸੀਂ ਆਖਿਆ ਕਿ ਸਫਾਈ ਇੱਕ ਪਾਸਿਓਂ ਨਹੀਂ ਹੋਊ, ਸਫਾਈ ਕਈ ਪਾਸਿਆਂ ਤੋਂ ਹੋਊ।
ਹੂੰ ਹੂੰ ਹੂੰ
ਤੇ ਤੁਸੀਂ ਦੇਖੋ ਕਿ ਫਿਰ ਇਹ ਆ ਜਾਂਦਾ ਕਿ ਡੇਰਾ ਮੁਖੀ ਦਾ ਜਿਹੜਾ ਪਰਿਵਾਰ ਆ, ਧੀਆਂ ਸਰ ਬਹੁਤ ਅਜ਼ੀਜ਼ ਹੁੰਦੀਆਂ, ਚਲੋ ਕੋਈ ਵੀ ਬੰਦਾ ਹੋਵੇ, ਜਵਾਈ ਗਾਂ ਜਿਹੜੇ ਆਪਣੇ ਦੋਹਤੇ ਦੋਹਤੀਆਂ ਹੁੰਦੀ ਹੈ ਸਰ, ਉਹ ਇੱਥੋਂ ਭਰੇ ਮਨ ਦੇ ਨਾਲ ਔਰ ਸਾਰਾ ਕੁਝ ਜਨਤਕ ਕਰਨ ਉਪਰੰਤ ਭਰ ਕੇ ਟੈਚੀਆਂ 'ਚ ਸਮਾਨ ਇੱਥੋਂ ਹੋ ਤੁਰੇ।
ਜੀ। ਹੂੰ ਬਿਲਕੁਲ ਬਿਲਕੁਲ। ਹੂੰ ਹੂੰ ਚਲੇ ਜੀ ਜੀ। ਹੂੰ
ਯਾਨੀ ਹਨੀਪ੍ਰੀਤ ਰਹਿ ਗਈ, ਕਿਉਂਕਿ ਡੇਰਾ ਮੁਖੀ ਦੀ ਮਾਤਾ ਬਿਰਧ ਹੈ,
ਹੂੰ ਹੂੰ
ਠੀਕ ਹੈ ਜੀ, ਉਹ ਵੈਸੇ ਵੀ ਬਿਮਾਰ ਰਹਿੰਦੀ ਆ।
ਜੀ ਜੀ।
ਸੁਪਤਨੀ ਹੈ ਜਿਹੜੀ, ਉਹ ਕਦੇ ਵੀ ਸਾਹਮਣੇ ਨਹੀਂ ਆਉਂਦੀ ਜਨਤਕ ਤੌਰ ਤੇ, ਠੀਕ ਹੈ ਨਾ ਜੀ।
ਹੂੰ ਜੀ।
ਉਹ ਕਹਿ ਲਓ ਕਿ ਐਸੀ ਔਰਤ ਹੈ ਕਿ ਜਿਵੇਂ ਮੋਦੀ ਸਾਹਿਬ ਦੀ ਪਤਨੀ ਹੈ, ਉਹ ਆਪਣੀ ਜ਼ਿੰਦਗੀ 'ਚ ਮਸਰੂਫ ਹੈ, ਆਪਣੀ ਜ਼ਿੰਦਗੀ ਦੇ ਵਿੱਚ ਜਿਵੇਂ ਵੀ ਹੈ।
ਹੂੰ ਜੀ ਜੀ। ਹੂੰ
ਹੁਣ ਉੱਥੇ ਹਨੀਪ੍ਰੀਤ, ਜਿਵੇਂ ਮੈਂ ਤੁਹਾਨੂੰ ਦੱਸਿਆ, ਕੀ ਕਰਦੀ ਹੈ ਫਿਰ ਪੋਲੀਟੀਕਲ ਜਿਹੜੀ ਇਹਨਾਂ ਦੀ ਕਮੇਟੀ ਸੀ, ਸਿਆਸੀ ਵਿੰਗ ਸੀ, ਉਸ ਨੂੰ ਭੰਗ ਕੀਤਾ ਜਾਂਦਾ ਹੈ।
ਹੂੰ
ਭਾਜਪਾ ਦੀ ਸਪੋਰਟ ਜਿਹੜੀ ਹੈ ਖੁੱਲ੍ਹੇਆਮ ਕੀਤੀ ਜਾਂਦੀ ਹੈ, ਸ਼ਰੇਆਮ ਕੀਤੀ ਜਾਂਦੀ ਹੈ ਸਰ।
ਬਿਲਕੁਲ।
ਇਹਨਾਂ ਨੇ ਤਾਂ ਸਰ ਇੱਕ ਇਲੈਕਸ਼ਨ ਸੀ ਜਿਹੜਾ ਸ਼ਾਇਦ 15 ਵਾਲਾ ਦਿੱਲੀ 'ਚ,
ਹੂੰ
ਤੁਸੀਂ ਦੇਖੋ ਰਾਮਲੀਲਾ ਮੈਦਾਨ 'ਚ ਜਿਹੜੇ ਭਾਜਪਾ ਦੇ ਕੈਂਡੀਡੇਟ ਸੀ ਉਹਨਾਂ ਨੂੰ ਬੁਲਾਇਆ ਸੀਗਾ ਆਪਦੇ ਇਕੱਠ 'ਚ,
ਹੂੰ ਮਤਲਬ ਖੁੱਲਮ ਖੁੱਲ੍ਹਾ ਹੀ ਸੀ ਉੱਥੇ ਡੇਰਾ ਪੱਧਰ।
ਤੇ ਹਾਂਜੀ, ਮਿੱਥਿਆ ਸੀਗਾ ਸਾਹਿਬ ਕਿ ਇੰਨੀਆਂ ਵੋਟਾਂ ਤੁਹਾਨੂੰ ਪਵਾ ਦਿਆਂਗੇ, ਹਾਲਾਂਕਿ ਉਹਨੀਆਂ ਵੋਟਾਂ ਤੇ ਮੈਨੂੰ ਲੱਗਦਾ ਉਹਨਾਂ ਨੂੰ ਕੁੱਲ ਨਹੀਂ ਨਿਕਲੀਆਂ ਹੋਣੀਆਂ, ਬਹੁਤ ਬੁਰੀ ਹਾਲਤ ਹੋ ਗਈ ਸੀ ਉਹਨਾਂ ਦੀ।
ਜੀ। ਹੂੰ। ਚਲੋ ਉਹ ਤੇ ਇੱਕ ਵੱਖਰਾ ਸੰਦਰਭ ਹੋ ਗਿਆ, ਪਰ ਸਪੋਰਟ ਤੇ ਸੀ।
ਹਾਂਜੀ, ਕਹਿਣ ਦਾ ਮਤਲਬ ਹੈ ਕਿ ਉਦੋਂ ਤੋਂ ਲੈ ਕੇ ਜੋ ਪੋਲੀਟੀਕਲੀ ਕਹਿ ਲਓ ਕਿ ਚੱਲਦੀ ਸੀ ਇਹਨਾਂ ਦੀ ਖੇਡ, ਉਹ ਸਿਆਸੀ ਵਿੰਗ ਜਿਹਦੇ ਵਿੱਚ ਡੇਰਾ ਮੁਖੀ ਦੇ ਨਾਲ ਜੁੜੇ ਲੋਕ ਜਾਂ ਆਪਣੇ ਪੱਧਰ ਤੇ ਵੀ ਜਿਹੜੇ ਬਹੁਤ ਪਾਵਰਫੁੱਲ ਹੋ ਚੁੱਕੇ ਸੀ, ਜਿਨ੍ਹਾਂ ਕੋਲ ਪਾਵਰ ਸੀਗੀ ਸਿਆਸੀ, ਉਹਨਾਂ ਬੰਦਿਆਂ ਨੂੰ ਜ਼ੀਰੋ ਕੀਤਾ ਗਿਆ, ਉਹਨਾਂ ਨੂੰ ਪਾਸੇ ਕਰ ਦਿੱਤਾ ਗਿਆ।
ਹੂੰ। ਹੂੰ ਹੂੰ ਜੀ। ਹੂੰ।
ਸਰ, ਬਹੁਤ ਵੱਡੀ ਆਮਦਨ ਹੈ ਡੇਰੇ ਦੀ।
ਬਿਲਕੁਲ।
ਮੈਂ ਤੇ ਇੱਥੋਂ ਤੱਕ ਸੁਣਿਆ ਹੈ ਕਿ ਸੇਵਾ ਵੀ ਜਿਹੜੀ ਹੈ ਨਾ, ਉਹ ਭੇਟਾ ਦੇ ਕੇ ਹਾਸਲ ਕੀਤੀ ਜਾਂਦੀ ਹੈ, ਕਿਉਂਕਿ ਮੈਂ ਤੇ ਕਿਤੇ ਗਿਆ ਆਇਆ ਨਹੀਂ, ਮੈਂ ਐਵੇਂ ਕਹਾਂ।
ਹੂੰ। ਜੀ।
ਤੇ ਜਿਹੜੇ ਜਿੱਦਾਂ ਬਲਾਕ ਹੁੰਦੇ ਆ, ਜਿਵੇਂ ਨਾਮ ਚਰਚਾ ਕਰ ਇਹਨਾਂ ਦੇ ਬਲਾਕ ਪੱਧਰ, ਬਲਾਕ ਵੰਡੇ ਹੋਏ ਆ ਨਾ, ਤਾਂ ਉਹਨਾਂ ਦੇ ਵਿੱਚੋਂ ਵੀ ਕਹਿ ਲਓ ਕਿ ਬਹੁਤ ਜ਼ਿਆਦਾ ਫੰਡ ਇਕੱਠੇ ਹੁੰਦੇ ਆ, ਚੜਾਵਾ ਕਹਿ ਲਓ ਜਾਂ ਫੰਡ ਕਹਿ ਲਓ, ਬਹੁਤ ਜ਼ਿਆਦਾ ਡੇਰੇ ਦੀ ਕਮਾਈ ਹੈ।
ਹੂੰ। ਬਿਲਕੁਲ ਬਿਲਕੁਲ। ਹੂੰ। ਜੀ। ਹੂੰ।
ਤਾਂ ਜੋ ਪ੍ਰਬੰਧ ਸੀਗਾ ਸਰ, ਜੋ ਵੀ ਪ੍ਰਬੰਧ ਸੀਗਾ, ਉਹ ਹਨੀਪ੍ਰੀਤ ਨੇ ਕਹਿ ਲਓ ਕਿ ਆਪਣੇ ਹੱਥ ਕਰ ਲਿਆ ਸੀ। ਮੈਂ ਜਿਵੇਂ ਤੁਹਾਨੂੰ ਕਿਹਾ ਕਿ ਇਸ ਸਾਰੇ ਮਾਮਲੇ ਦੇ ਵਿੱਚ ਡੇਰਾ ਮੁਖੀ ਤਾਂ ਜਿਹੜਾ ਸੀਗਾ ਉਹ ਤੇ ਰਹਿ ਗਿਆ ਵੀ ਚਲੋ ਜਿੰਨੀ ਕੁ ਪੈਰੋਲ ਮਿਲ ਜਾਵੇ ਤੇ ਬਾਈ ਬਸ ਠੀਕ ਆ।
ਹੂੰ। ਹੂੰ। ਠੀਕ ਹੈ, ਬਿਲਕੁਲ।
ਤੇ ਸਭ ਤੋਂ ਜ਼ਿਆਦਾ ਪਾਵਰਫੁੱਲ ਜਾਂ ਕਹਿ ਲਓ ਕਿ ਫਾਇਦੇ 'ਚ ਹਨੀਪ੍ਰੀਤ ਹੀ ਰਹੇ ਸੀਗੇ।
ਹੂੰ। ਹਨੀਪ੍ਰੀਤ ਰਹੀ।
ਤਾਂ ਹੁਣ ਹਨੀਪ੍ਰੀਤ ਬਾਰੇ ਜੋ ਚਰਚਾ ਚੱਲ ਰਹੀ ਹੈ, ਮੈਨੂੰ ਨਹੀਂ ਪਤਾ ਕਿ ਕੀ ਹੋਏਗਾ, ਪਰ ਜ਼ਿਆਦਾਤਰ ਪ੍ਰਬੰਧ ਹੈ ਜਿਹੜਾ ਆਫੀਸ਼ੀਅਲੀ ਅਨਆਫੀਸ਼ੀਅਲੀ, ਉਹ ਸਾਰਾ ਹਨੀਪ੍ਰੀਤ ਕੋਲ ਹੀ ਹੈ ਜੀ।
ਹੂੰ। ਜੀ। ਹੂੰ ਹੂੰ। ਹੂੰ ਹੂੰ।
ਹਾਂ, ਕੁਝ ਕਾਨੂੰਨੀ ਹੋ ਸਕਦਾ ਕੋਈ ਕਾਰਵਾਈ ਵਗੈਰਾ ਰਹਿੰਦੀ ਹੋਵੇ, ਉਹ ਵੀ ਫੁੱਲਫਿਲ ਕਰ ਲੈਣਗੇ।
ਬਿਲਕੁਲ।
ਪਰ ਮੈਂ ਇਸ ਨੂੰ ਇੱਕ ਹੋਰ ਸੰਦਰਭ 'ਚ ਦੇਖਦਾ ਸਰ।
ਜੀ।
ਹਨੀਪ੍ਰੀਤ ਬੇਸ਼ੱਕ ਜੋ ਪੰਚਕੂਲਾ ਵਾਇਲੈਂਸ ਹੋਈ ਹੈ ਉਸ ਕੇਸ ਦੇ ਵਿੱਚ ਰਾਹਤ ਹਾਸਲ ਕਰ ਗਈ, ਉਸ ਨੂੰ ਉਹ ਤੋਂ ਬਾਅਦ ਕਿਸੇ ਨੇ ਪੁੱਛਿਆ ਹੀ ਨਹੀਂ, ਬੁਲਾਇਆ ਹੀ ਨਹੀਂ, ਕਿਉਂਕਿ ਸੈਂਟਰ ਨਾਲ ਜੁੜਿਆ ਮਾਮਲਾ ਜਾਂ ਹਰਿਆਣਾ ਸਰਕਾਰ ਨਾਲ ਜੁੜਿਆ ਮਾਮਲਾ।
ਹੂੰ। ਬਿਲਕੁਲ। ਉਹ ਕਿਸੇ ਮਸਲੇ 'ਚ ਮੁੜ ਕੇ ਜੀ।
ਪਰ ਇੱਥੇ ਹਨੀਪ੍ਰੀਤ
ਹੂੰ।
ਇੱਕ ਹੋਰ ਪੱਖ ਤੋਂ ਆਪਾਂ ਜ਼ੇਰੇ ਚਰਚਾ ਕਰ ਸਕਦੇ ਹਾਂ ਸਰ। ਇੱਕ ਪ੍ਰਦੀਪ ਕਲੇਰ ਤੁਸੀਂ ਦੇਖਿਆ ਹੋਣਾ,
ਬਿਲਕੁਲ ਬਿਲਕੁਲ। ਬਿਆਨ ਆਏ, ਸਰਕਾਰੀ ਗਵਾਹ ਤੱਕ ਬਣਨ ਦੀਆਂ ਗੱਲਾਂ ਹੋਈਆਂ ਜੀ।
ਆਪਾਂ ਸ਼ਾਇਦ ਖਬਰ ਕੀਤੀ ਹੋਏਗੀ ਨਾ। ਪ੍ਰਦੀਪ ਜਿਹੜਾ ਕਲੇਰ ਹੈ, ਉਹਦੇ ਸਰਕਾਰੀ ਗਵਾਹ ਬਣਨ ਦੀ ਜਿਹੜੀ ਤਰੀਕ ਹੈ ਸ਼ਾਇਦ ਉਹ ਜਨਵਰੀ ਦੇ ਲਾਸਟ ਹੈ ਜਾਂ ਅੱਜ ਦੀ ਆ, 30 ਜਾਂ 31 ਦੀ ਆ, ਜੇ ਆਪਾਂ ਨਹੀਂ ਭੁੱਲਦੇ ਤਾਂ।
ਹੂੰ। ਹੂੰ। ਜੀ ਜੀ। ਹੂੰ।
ਉਦੋਂ ਬਾਅਦ ਜੇ ਉਹਨੂੰ ਅਪਰੂਵਡ ਕਰ ਦਿੱਤਾ ਜਾਂਦਾ ਹੈ ਸਰਕਾਰੀ ਗਵਾਹ ਦੇ ਤੌਰ ਤੇ, ਤੇ ਪ੍ਰਦੀਪ ਕੀ ਕਹਿ ਰਿਹਾ?
ਜੀ।
ਪ੍ਰਦੀਪ ਕਹਿ ਰਿਹਾ ਵਾ ਕਿ ਬਈ ਜੋ ਸਾਜ਼ਿਸ਼ ਬੇਅਦਬੀ ਦੀ ਰਚੀ ਗਈ ਉਹ ਡੇਰੇ 'ਚ, ਤੇ ਸਭ ਤੋਂ ਪਹਿਲਾਂ ਗੁੱਸੇ 'ਚ ਕੌਣ ਆਈ?
ਹੂੰ।
ਹਨੀਪ੍ਰੀਤ।
ਹੂੰ।
ਹਨੀਪ੍ਰੀਤ ਨੇ ਕਿਹਨੂੰ ਸੱਦਿਆ? ਮਹਿੰਦਰਪਾਲ ਬਿੱਟੂ ਨੂੰ।
ਜੀ।
ਤੇ ਮਹਿੰਦਰਪਾਲ ਬਿੱਟੂ ਦੇ ਜਦੋਂ ਸੀਬੀਆਈ ਕੋਲ ਬਿਆਨ ਹੋਣੇ ਸੀ, ਉਦੋਂ 4 ਦਿਨ ਪਹਿਲਾਂ ਮਹਿੰਦਰਪਾਲ ਬਿੱਟੂ ਮਰ ਜਾਂਦਾ।
ਹੂੰ। ਹੂੰ।
ਤਾਂ ਸਭ ਤੋਂ ਜ਼ਿਆਦਾ ਖਤਰਾ ਇਸ ਵੇਲੇ ਜੇ ਪ੍ਰਦੀਪ ਕਲੇਰ ਸਰਕਾਰੀ ਗਵਾਹ ਦੇ ਤੌਰ ਤੇ ਅਪਰੂਵਡ ਹੋ ਜਾਂਦਾ ਹੈ ਤਾਂ ਕਿਸ ਨੂੰ ਹੈ?
ਹੂੰ।
Honeypreet ਨੂੰ, ਕਿਉਂਕਿ ਡੇਰਾ ਮੁਖੀ ਤਾਂ ਪਹਿਲਾਂ ਹੀ ਅੰਦਰ ਹੈ।
Honeypreet ਨੂੰ। ਆਲਰੇਡੀ ਅੰਦਰ ਹੈ, ਬਿਲਕੁਲ।
ਜਿਹੜੇ ਅੰਜਾਮ ਦੇਣ ਵਾਲੇ ਪ੍ਰੇਮੀ ਸੀ ਉਹਨਾਂ ਚੋਂ ਕੁਝ ਮਰ ਗਏ, ਕੁਝ ਕੇਸ ਦਾ ਸਾਹਮਣਾ ਕਰ ਰਹੇ ਨੇ, ਤਾਂ ਸੌਖਾ ਕੌਣ ਹੈ ਸਾਰਿਆਂ ਚੋਂ?
ਹੂੰ। ਹੂੰ।
Honeypreet.
Honeypreet ਹੈ, ਬਿਲਕੁਲ।
ਤਾਂ ਕੱਲ ਨੂੰ ਇਹਦਾ ਮਤਲਬ ਇਹ ਹੈ ਕਿ Honeypreet ਨੂੰ ਪਾਵਰਫੁੱਲ ਕਰਕੇ ਤਾਂ ਜਿਹੜਾ ਕਾਨੂੰਨ ਦਾ ਕਹਿ ਲਓ ਇਹ ਅੱਗੇ ਚੱਲਣਾ ਸਾਰਾ ਪ੍ਰਕਰਨ ਸ਼ਾਇਦ ਹੋ ਸਕਦਾ ਉਸ ਨੂੰ ਹੌਲਿਆਂ ਕਰਨ ਵਾਸਤੇ ਵੀ ਹੋਵੇ।
ਹੂੰ। ਜੀ ਜੀ, ਉਹ ਇਸ ਚੀਜ਼ ਤੇ ਖੜਾ ਬਹੁਤ ਹੈ, ਬਿਲਕੁਲ। ਹੂੰ।
ਤਾਂ ਕਿਤੇ ਨਾ ਕਿਤੇ ਇਹ ਚੀਜ਼ਾਂ ਜਿਹੜੀਆਂ ਨੇ ਉਹ ਇਧਰੋਂ ਵੀ ਮਾਇਨਾ ਖੇਜ਼ ਹੋ ਜਾਂਦੀਆਂ ਨੇ ਜੀ।
ਜੀ ਜੀ ਜੀ। ਕੰਗ ਸਾਹਿਬ ਕਹਿ ਰਹੇ ਕਿ ਰਾਮ ਰਹੀਮ ਦਾ ਪਰਿਵਾਰ ਪਤਾ ਨਹੀਂ ਕਹਿੰਦੇ ਕਿੱਧਰ ਚਲਾ ਗਿਆ। ਤੇ ਜੀ।
ਨਹੀਂ ਚਲੋ ਕਿਤੇ ਵੀ ਹੋਵੇ ਆਪਾਂ ਉਹਨਾਂ ਦੀ ਪ੍ਰਾਈਵੇਸੀ ਦਾ ਖਿਆਲ ਰੱਖੀਏ, ਕਿਉਂਕਿ ਉਹ ਕਿਸੇ ਕੇਸ ਦੇ ਵਿੱਚ ਜੁੜੇ ਹੋਏ ਨਹੀਂ, ਕਿਸੇ ਹੋਰ ਉਹਨਾਂ ਦੇ ਵਿਵਾਦ ਆਪਾਂ ਦੇਖੇ ਨਹੀਂ ਹੈ।
ਹੂੰ। ਆਹੋ, ਜੁੜੇ ਹੋਏ ਨਹੀਂ ਹੈ ਤੇ ਬਿਲਕੁਲ। ਹੂੰ।
ਉਹ ਕਿਸੇ ਵੀ ਮੁਲਕ 'ਚ ਰਹਿੰਦੇ ਹੋਣ, ਚਾਹੇ ਆਪਾਂ ਨੂੰ ਪਤਾ ਵੀ ਹੋਵੇ।
ਹੂੰ।
ਵੈਸੇ ਇੱਕ ਦਾ ਤਾਂ ਮੈਨੂੰ ਪਤਾ ਕਿਉਂਕਿ ਉਹਨਾਂ ਨੇ ਆਫੀਸ਼ੀਅਲੀ ਕਿਹਾ ਸੀ, ਪਰ ਆਪਾਂ ਉਹਨਾਂ ਦੀ ਪ੍ਰਾਈਵੇਸੀ ਦਾ ਖਿਆਲ ਰੱਖੀਏ ਜੀ।
ਜੀ। ਹਾਂ, ਬਿਲਕੁਲ ਬਿਲਕੁਲ ਜੀ, ਧਿਆਨ ਰੱਖਣਾ ਚਾਹੀਦਾ ਆਪਾਂ ਨੂੰ। ਜਸਪਾਲ ਬੁੱਟਰ ਜੀ ਕਹਿ ਰਹੇ ਕਿ ਪਹਿਲਾਂ ਡੇਰਾ ਪ੍ਰਬੰਧ ਦੇਖਣ ਵਾਲੀ ਵਿਪਾਸਨਾ ਕਹਿੰਦੇ ਹੁਣ ਕਿੱਧਰ ਗਈ ਹੈ ਭਾਈ, ਇਹ ਵੀ ਹੁਣ ਇਹ ਤਾਂ ਡੇਰੇ ਵਾਲੇ ਜਾਣਦੇ ਆ ਜੀ।
ਸਭ ਲਾਂਭੇ ਨੇ ਜੀ ਇਸ ਟਾਈਮ, ਸਭ ਲਾਂਭੇ ਨੇ।
ਹੂੰ।
ਤੁਸੀਂ ਡੇਰੇ ਦੇ ਕਿਸੇ ਅੰਦਰੂਨੀ ਸੋਰਸ ਨਾਲ ਰਾਬਤਾ ਕਰ ਲਿਓ, ਪੁੱਛ ਲਿਓ ਤੁਸੀਂ ਕਿ ਜੋ ਅੰਦਰੂਨੀ ਪ੍ਰਬੰਧ ਹੈ ਜਾਂ ਜੋ ਵੀ ਚੀਜ਼ ਉੱਥੇ ਵਿਕਦੀ ਹੈ, ਚੜ੍ਹਦੀ ਹੈ, ਹਿਸਾਬ ਕਿਤਾਬ ਕਿਸ ਦੇ ਪਾਸ ਹੈ, ਸਭ ਖੁੱਡੇ ਲਾਈਨ ਹੈ ਜੀ।
ਹੂੰ। ਜੀ। ਹੂੰ। ਜੀ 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 ਜੀ, ਬਿਲਕੁਲ। ਇਹ ਫਿਰ ਮੌਕਾ ਹੀ ਹੁੰਦਾ ਨਾ, ਮੌਕਾ ਵੇਖ ਕੇ ਸਭ ਚੀਜ਼ਾਂ ਚੱਲਦੀਆਂ ਨੇ, ਤਾਂ ਜਿੱਦਾਂ ਦਾ ਮਾਹੌਲ ਬਣ ਜੇ ਉਵੇਂ ਦੀਆਂ ਚੀਜ਼ਾਂ ਹੋ ਜਾਂਦੀਆਂ ਨੇ। ਖੈਰ, ਬਹੁਤ ਸਾਰੀਆਂ ਚੀਜ਼ਾਂ ਆਪਣੇ ਸਾਹਮਣੇ ਆਉਂਦੀਆਂ ਰਹੀਆਂ ਨੇ ਸਮੇਂ-ਸਮੇਂ ਤੇ, ਹੋਰ ਵੀ ਕੋਈ ਇੱਦਾਂ ਦੀ ਗੱਲ ਆਊਗੀ ਤੇ ਆਪਾਂ ਸਾਂਝੀ ਕਰਾਂਗੇ ਤੁਹਾਡੇ ਨਾਲ।